ਕੀ ਤੁਸੀਂ ਵੀ ਪਟਿਆਲੇ ਦੇ ਵਿੱਚ ਆਪਣਾ ਘਰ ਲੈਣ ਬਾਰੇ ਸੋਚ ਰਹੇ ਹੋ? ਤਾਂ ਅੱਜ ਤੁਹਾਨੂੰ ਇੱਕ ਕੋਠੀ ਦਿਖਾਉਂਦੇ ਹਾਂ, ਬਹੁਤ ਸੋਹਣੀ ਕੋਠੀ ਆ। ਆਲੇ ਦੁਆਲੇ ਤੁਸੀਂ ਦੇਖ ਸਕਦੇ ਹੋ ਕੋਠੀਆਂ ਬਹੁਤ ਬਣੀਆਂ ਹੋਈਆਂ ਨੇ, ਸੇਲ ਹੋ ਗਈਆਂ, ਕੁਝ ਬਾਕੀ ਰਹਿੰਦੀਆਂ ਨੇ। ਇਹ ਕੋਠੀ ਇੱਕ ਸੌ ਛਿਆਹਠ ਗਜ਼ ਦੇ ਵਿੱਚ ਬਣੀ ਹੋਈ ਹੈ ਤੇ ਜੇਕਰ ਇਸ ਦੀ ਡਿਮੈਂਸ਼ਨ ਦੀ ਗੱਲ ਕਰੀਏ ਤਾਂ ਤੇਈ ਬਾਏ ਪੈਂਹਠ ਦੀ ਇਹਦੀ ਡਿਮੈਂਸ਼ਨ ਆ। ਤੇ ਇਸ ਕੋਠੀ ਦਾ ਰੇਟ ਤੁਹਾਨੂੰ ਦੱਸਦੇ ਆ ਵੀਡੀਓ ਦੇ ਲਾਸਟ ਵਿੱਚ। ਪਹਿਲਾਂ ਮੈਂ ਤੁਹਾਨੂੰ ਇਹ ਦੱਸ ਦਿੰਦਾ, ਇਹ ਕੋਠੀ ਦੇ ਜੇ ਤੁਸੀਂ ਮਾਲਕ ਬਣਨਾ ਹੈ ਤੁਹਾਨੂੰ ਸਾਰੇ ਪੈਸੇ ਦੇਣ ਦੀ ਬਿਲਕੁਲ ਵੀ ਲੋੜ ਨਹੀਂ ਹੈਗੀ। ਥੋੜੇ ਪੈਸੇ ਦੇ ਕੇ ਤੁਸੀਂ ਇਸ ਕੋਠੀ ਦੇ ਮਾਲਕ ਬਣ ਸਕਦੇ ਹੋ ਤੇ ਬਾਕੀ ਦੇ ਉੱਪਰ ਇਹ ਲੋਨ ਕਰਵਾ ਦੇਣਗੇ। ਕਾਰ ਪਾਰਕਿੰਗ ਲਈ ਵੀ ਇੱਥੇ ਤੁਹਾਨੂੰ ਖੁੱਲੀ ਡੁੱਲੀ ਜਗ੍ਹਾ ਮਿਲ ਜੂਗੀ। ਇੱਕ ਗੱਡੀ ਤੋਂ ਬਿਨਾਂ ਇੱਥੇ ਤੁਸੀਂ ਆਪਣੀ ਬਾਈਕ, ਸਕੂਟੀ ਵਗੈਰਾ ਬਹੁਤ ਆਰਾਮ ਨਾਲ ਖੜਾ ਕਰ ਸਕਦੇ ਹੋ। ਤੇ ਬਾਕੀ ਬਹੁਤ ਸੋਹਣੀ ਕੋਠੀ ਬਣੀ ਹੋਈ ਆ, ਸਾਰੀ ਕੋਠੀ ਮਾਡਰਨ ਤਰੀਕੇ ਦੇ ਨਾਲ ਬਣੀ ਹੋਈ ਆ। ਹੁਣ ਤੁਹਾਨੂੰ ਅੰਦਰੋਂ ਲੈ ਕੇ ਚੱਲਦੇ ਵੀ ਅੰਦਰ ਕੋਠੀ ਕਿਵੇਂ ਦੀ ਆ। ਕੋਠੀ ਦੇ ਅੰਦਰ ਐਂਟਰ ਹੋਣ ਸਾਰ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਹਮਣੇ ਦੋ ਰੂਮ ਮਿਲ ਜਾਣਗੇ। ਲੌਬੀ ਵੀ ਤੁਸੀਂ ਦੇਖ ਸਕਦੇ ਹੋ ਖੁੱਲੀ ਡੁੱਲੀ ਆ ਤੇ ਖੱਬੇ ਹੱਥ ਤੁਹਾਨੂੰ ਕਿਚਨ ਮਿਲ ਜੂਗੀ ਤੇ ਨਾਲੇ ਤੁਹਾਨੂੰ ਸੱਜੇ ਹੱਥ ਡਰਾਇੰਗ ਰੂਮ ਮਿਲ ਜੂਗਾ। ਤੇ ਡਰਾਇੰਗ ਰੂਮ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਖੁੱਲਾ ਡੁੱਲਾ ਆ, ਵਧੀਆ ਤਰੀਕੇ ਦਾ ਬਣਿਆ ਹੋਇਆ। ਉੱਪਰ ਲਾਈਟਿੰਗ ਵਗੈਰਾ ਬਹੁਤ ਸੋਹਣੀ ਕੀਤੀ ਹੋਈ ਆ। ਤੇ ਵਾਲਪੇਪਰ ਵੀ ਤੁਸੀਂ ਚੈੱਕ ਕਰ ਸਕਦੇ ਹੋ, ਵਧੀਆ ਕੁਆਲਿਟੀ ਦੇ ਵਿੱਚ ਲੱਗਿਆ ਹੋਇਆ ਆ। ਤੇ ਇੱਧਰ ਤੁਸੀਂ ਆਪਣੀ ਡੈਕੋਰੇਸ਼ਨ ਵਗੈਰਾ ਕਰ ਸਕਦੇ ਹੋ ਤੇ ਤੁਹਾਨੂੰ ਇੱਧਰ ਤੇ ਨਾਲੇ ਨੀਚੇ ਸਪੇਸ ਮਿਲ ਜਾਂਦੀ ਆ। ਨੀਚੇ ਵੀ ਤੁਸੀਂ ਆਪਣਾ ਕੋਈ ਸਮਾਨ ਵਗੈਰਾ ਰੱਖ ਸਕਦੇ ਹੋ। ਓਵਰਆਲ ਬਹੁਤ ਸੋਹਣਾ ਬਣਾਇਆ ਹੋਇਆ ਡਰਾਇੰਗ ਰੂਮ ਵੀ। ਤੇ ਇਸ ਦੇ ਨਾਲ ਤੁਹਾਨੂੰ ਖੱਬੇ ਹੱਥ ਦੇਖਣ ਨੂੰ ਮਿਲ ਜੂਗਾ ਕਿਚਨ। ਕਿਚਨ ਵੀ ਤੁਸੀਂ ਦੇਖ ਸਕਦੇ ਹੋ ਓਪਨ ਕਿਚਨ ਆ ਪੂਰਾ ਤੇ ਐਲ ਟਾਈਪ ਤੁਹਾਨੂੰ ਕਿਚਨ ਮਿਲ ਜੂਗਾ। ਕਿਚਨ ਵੀ ਤੁਸੀਂ ਦੇਖ ਸਕਦੇ ਹੋ ਪੂਰਾ ਖੁੱਲਾ ਡੁੱਲਾ ਆ। ਬਾਕਸ ਵਗੈਰਾ ਇਸ ਦੇ ਵਿੱਚ ਵੀ ਲੱਗੇ ਹੋਏ ਨੇ ਤੇ ਬਾਕਸ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਖੁੱਲੀ ਡੁੱਲੀ ਸਪੇਸ ਆ ਇਹਨਾਂ ਦੇ ਵਿੱਚ ਵੀ। ਤੇ ਜਿਹੜੀ ਇਹਨਾਂ ਨੂੰ ਬਣਾਉਣ ਦੇ ਲਈ ਲੱਕੜ ਯੂਜ਼ ਕੀਤੀ ਹੋਈ ਆ ਉਹ ਵੀ ਵਧੀਆ ਕੁਆਲਿਟੀ ਦੇ ਵਿੱਚ ਕੀਤੀ ਹੋਈ ਆ। ਤੁਸੀਂ ਦੇਖ ਸਕਦੇ ਹੋ ਵਧੀਆ ਤੇ ਪੂਰੇ ਖੁੱਲੇ ਡੁੱਲੇ ਨੇ ਬਾਕਸ ਵੀ ਤੇ ਕਲਰ ਕੰਬੀਨੇਸ਼ਨ ਵੀ ਬਹੁਤ ਸੋਹਣਾ ਰੱਖਿਆ ਹੋਇਆ। ਤੁਹਾਨੂੰ ਇਸ ਸਾਈਡ ਵੀ ਸਪੇਸ ਮਿਲ ਜਾਂਦੀ ਹੈ, ਤੁਸੀਂ ਦੇਖ ਸਕਦੇ ਹੋ ਖੁੱਲੀ ਡੁੱਲੀ ਸਪੇਸ ਆ। ਬਹੁਤ ਸੋਹਣਾ ਤੇ ਮਾਡਰਨ ਲੁੱਕ ਦਾ ਬਣਿਆ ਹੋਇਆ ਕਿਚਨ ਵੀ। ਤੇ ਓਵਰਆਲ ਜਿਹੜਾ ਕਿਚਨ ਦੇ ਵਿੱਚ ਕੰਮ ਕੀਤਾ ਹੋਇਆ ਸਾਰਾ ਵਧੀਆ ਕੁਆਲਿਟੀ ਤੇ ਤਸੱਲੀ ਬਖਸ਼ ਕੀਤਾ ਹੋਇਆ ਕੰਮ। ਹੁਣ ਤੁਹਾਨੂੰ ਲੈ ਕੇ ਚੱਲਦੇ ਰੂਮ ਦੇ ਅੰਦਰ। ਰੂਮ ਵੀ ਤੁਸੀਂ ਦੇਖ ਸਕਦੇ ਹੋ ਦੋਨੋਂ ਰੂਮ ਆਪਸ ਦੇ ਵਿੱਚ ਅਟੈਚ ਨੇ। ਇਹ ਰੂਮ ਦੇ ਵਿੱਚ ਜਿਹੜਾ ਵਾਲਪੇਪਰ ਲੱਗਿਆ ਹੋਇਆ ਇਹ ਵੀ ਬਹੁਤ ਵਧੀਆ ਤਰੀਕੇ ਦਾ ਲੱਗਿਆ ਹੋਇਆ, ਪੂਰੇ ਖੁੱਲੇ ਡੁੱਲੇ ਰੂਮ ਨੇ। ਤੁਸੀਂ ਦੇਖ ਸਕਦੇ ਹੋ ਕਪਬੋਰਡ ਵਗੈਰਾ ਸਾਰਾ ਕੁਝ ਲੱਗਿਆ ਹੋਇਆ। ਇਸ ਦੇ ਵਿੱਚ ਤੁਹਾਨੂੰ ਉੱਪਰ ਵੀ ਸਪੇਸ ਮਿਲ ਜਾਂਦੀ ਹੈ ਤੇ ਨੀਚੇ ਵੀ ਸਪੇਸ ਮਿਲ ਜਾਂਦੀ ਆ। ਨਾਲੇ ਤੁਹਾਨੂੰ ਇਸ ਦੇ ਅਟੈਚ ਬਾਥਰੂਮ ਮਿਲ ਜੂਗਾ। ਬਾਥਰੂਮ 'ਚ ਵੀ ਤੁਸੀਂ ਦੇਖ ਸਕਦੇ ਹੋ ਫਿਟਿੰਗ ਵਗੈਰਾ ਦਾ ਕੰਮ ਰਹਿੰਦਾ ਆ, ਉਹ ਸਾਰਾ ਕੰਮ ਇਹ ਕਰਵਾ ਕੇ ਦੇਣਗੇ। ਐਲ ਈ ਡੀ ਪੈਨਲ ਵੀ ਤੁਸੀਂ ਚੈੱਕ ਕਰ ਸਕਦੇ ਹੋ, ਇਹ ਵੀ ਵਧੀਆ ਕੁਆਲਿਟੀ ਦੇ ਵਿੱਚ ਲੱਗਿਆ ਹੋਇਆ ਹੈ। ਤੁਹਾਨੂੰ ਸਪੇਸ ਆ ਜਿਹੜੀ ਇਸ ਦੇ ਵਿੱਚ ਵੀ ਸਪੇਸ ਮਿਲ ਜਾਂਦੀ ਹੈ, ਉੱਪਰ ਵੀ ਤੁਹਾਨੂੰ ਸਪੇਸ ਮਿਲ ਜਾਂਦੀ ਹੈ, ਆਪਣੀ ਡੈਕੋਰੇਸ਼ਨ ਵਗੈਰਾ ਕਰ ਸਕਦੇ ਹੋ ਤੇ ਇੱਧਰ ਨੀਚੇ ਵੀ ਸਪੇਸ ਮਿਲ ਜਾਂਦੀ ਹੈ। ਬਹੁਤ ਸੋਹਣੇ ਤਰੀਕੇ ਦੇ ਨਾਲ ਡਿਜ਼ਾਈਨ ਕੀਤਾ ਹੋਇਆ ਰੂਮ। ਤੇ ਨਾਲੇ ਲੈ ਕੇ ਚੱਲਦੇ ਦੂਜੇ ਬੈੱਡਰੂਮ ਦੇ ਵਿੱਚ। ਦੂਜੇ ਬੈੱਡਰੂਮ ਦੇ ਵਿੱਚ ਵੀ ਦੇਖ ਸਕਦੇ ਹੋ ਤੁਸੀਂ ਬੈੱਡ ਵਗੈਰਾ ਲੱਗੇ ਹੋਏ ਨੇ। ਵਾਲਪੇਪਰ ਆ ਜਿਹੜਾ ਇੱਧਰ ਵੀ ਵਧੀਆ ਕੁਆਲਿਟੀ ਦੇ ਵਿੱਚ ਯੂਜ਼ ਕੀਤਾ ਹੋਇਆ ਤੇ ਐਲ ਈ ਡੀ ਪੈਨਲ ਵੀ ਚੈੱਕ ਕਰ ਸਕਦੇ ਹੋ। ਕਪਬੋਰਡ ਆ ਜਿਹੜਾ ਤੁਹਾਨੂੰ ਇੱਧਰ ਵੀ ਲੱਗੇ ਹੋਏ ਮਿਲ ਜਾਣਗੇ। ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਸਾਰੇ ਕਮਰਿਆਂ ਦੇ ਵਿੱਚ ਅਲੱਗ-ਅਲੱਗ ਡਿਜ਼ਾਈਨ ਮਿਲੇਗਾ ਤੁਹਾਨੂੰ। ਕਪਬੋਰਡ ਬਹੁਤ ਸੋਹਣੇ ਤੇ ਖੁੱਲੇ ਡੁੱਲੇ ਬਣਾ ਰੱਖੇ ਨੇ ਪੂਰੇ। ਤੇ ਉੱਪਰ ਲਾਈਟਿੰਗ ਦਾ ਵੀ ਚੈੱਕ ਕਰ ਸਕਦੇ ਹੋ, ਲਾਈਟਿੰਗ ਵੀ ਵਧੀਆ ਕੁਆਲਿਟੀ ਦੇ ਵਿੱਚ ਲੱਗੀ ਹੋਈ ਹੈ। ਤੇ ਬਾਥਰੂਮ ਆ ਜਿਹੜਾ ਤੁਹਾਨੂੰ ਇਸ ਦੇ ਵਿੱਚ ਵੀ ਮਿਲ ਜੂਗਾ ਅਟੈਚ। ਇਸ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕੰਮ ਸਾਰਾ ਰਹਿੰਦਾ ਆ ਬਾਥਰੂਮ ਦਾ, ਬਾਕੀ ਕਰਵਾ ਕੇ ਦੇਣਗੇ ਇਹ। ਤੇ ਇੱਧਰ ਵੈਂਟੀਲੇਸ਼ਨ ਵਾਸਤੇ ਆ ਜਾਂਦੀ ਆ। ਇੱਧਰ ਤੁਸੀਂ ਆਪਣੀ ਵਾਸ਼ਿੰਗ ਮਸ਼ੀਨ ਵਗੈਰਾ ਰੱਖ ਸਕਦੇ ਹੋ ਜਾਂ ਕੋਈ ਹੋਰ ਸਮਾਨ ਰੱਖ ਸਕਦੇ ਹੋ। ਬਹੁਤ ਖੁੱਲੀ ਡੁੱਲੀ ਸਪੇਸ ਆ ਇੱਧਰ ਵੀ। ਤੇ ਰੂਮ ਦੇ ਨਾਲੇ ਆ ਜਾਂਦਾ ਇੱਕ ਛੋਟਾ ਜਿਹਾ ਸਟੋਰ, ਇੱਥੇ ਤੁਸੀਂ ਆਪਣਾ ਕੋਈ ਸਮਾਨ ਵਗੈਰਾ ਰੱਖ ਸਕਦੇ ਹੋ। ਵਧੀਆ ਸਪੇਸ ਆ ਇੱਥੇ ਸਮਾਨ ਰੱਖਣ ਨੂੰ ਵੀ। ਤੇ ਬਾਕੀ ਤੁਸੀਂ ਲੌਬੀ ਵੀ ਚੈੱਕ ਕਰ ਸਕਦੇ ਹੋ, ਲੌਬੀ ਵੀ ਪੂਰੀ ਖੁੱਲੀ ਡੁੱਲੀ ਆ।
L E D panel ਆ ਜਿਹੜਾ ਇੱਧਰ ਤੁਹਾਨੂੰ ਲੱਗਿਆ ਹੋਇਆ ਮਿਲ ਜੂਗਾ। ਦੇਖ ਸਕਦੇ ਹੋ, ਇਹ ਵੀ ਵਧੀਆ ਕੁਆਲਿਟੀ ਦੇ ਵਿੱਚ ਲੱਗਿਆ ਹੋਇਆ ਆ ਤੇ ਉੱਪਰ ਲਾਈਟਿੰਗ ਵਗੈਰਾ ਬਹੁਤ ਵਧੀਆ ਤਰੀਕੇ ਦੇ ਨਾਲ ਕੀਤੀ ਹੋਈ ਆ। ਸੋ ਇਹ ਸਾਰਾ ਕੁਝ ਤੁਹਾਨੂੰ ਗਰਾਊਂਡ ਫਲੋਰ ਦੇ ਉੱਪਰ ਦੇਖਣ ਨੂੰ ਮਿਲ ਜੂਗਾ। ਕੰਮ ਆ ਜਿਹੜਾ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਤੇ ਪੂਰਾ ਤਸੱਲੀ ਬਖਸ਼ ਕੀਤਾ ਹੋਇਆ ਆ। ਤੁਸੀਂ ਕਮੈਂਟ ਕਰਕੇ ਦੱਸਿਓ ਵੀ ਗਰਾਊਂਡ ਫਲੋਰ ਦੇ ਉੱਪਰ ਕੀਤਾ ਹੋਇਆ ਕੰਮ ਤੁਹਾਨੂੰ ਕਿਵੇਂ ਲੱਗਿਆ। ਹੁਣ ਤੁਹਾਨੂੰ ਲੈ ਕੇ ਚੱਲਦੇ ਆ ਫਸਟ ਫਲੋਰ ਦੇ ਉੱਪਰ। ਤੇ ਇਸ ਕੋਠੀ ਦੀ ਇੱਕ ਖਾਸ ਗੱਲ ਇਹ ਆ ਵੀ ਇਸ ਦੀਆਂ ਪੌੜੀਆਂ ਨੇ ਜਿਹੜੀਆਂ ਤੁਹਾਨੂੰ ਬਾਹਰੇ ਦੇਖਣ ਨੂੰ ਮਿਲ ਜਾਣਗੀਆਂ। ਜੇ ਬਾਈ ਚਾਂਸ ਤੁਸੀਂ ਉੱਪਰਲਾ ਪੋਰਸ਼ਨ ਰੈਂਟ ਦੇ ਉੱਪਰ ਵੀ ਦੇਣਾ ਆ, ਤੁਸੀਂ ਉਹ ਵੀ ਦੇ ਸਕਦੇ ਹੋ। ਤੇ ਉੱਪਰ ਤੁਹਾਨੂੰ ਦੋ ਬੈੱਡਰੂਮ, ਅਟੈਚ ਬਾਥਰੂਮ ਤੇ ਇੱਕ ਕਿਚਨ ਦੇਖਣ ਨੂੰ ਮਿਲ ਜੂਗਾ। ਤੇ ਬੈੱਡਰੂਮ ਵੀ ਤੁਸੀਂ ਦੇਖ ਸਕਦੇ ਹੋ, ਬੈੱਡਰੂਮ ਵੀ ਪੂਰੇ ਵਧੀਆ ਖੁੱਲੇ ਡੁੱਲੇ ਨੇ, ਵਾਲਪੇਪਰ ਲੱਗਿਆ ਹੋਇਆ ਤੇ ਉੱਪਰ ਲਾਈਟਿੰਗ ਵਗੈਰਾ ਵਧੀਆ ਤਰੀਕੇ ਦੇ ਨਾਲ ਕੀਤੀ ਹੋਈ ਆ। ਕਪਬੋਰਡ ਆ ਜਿਹੜਾ ਤੁਹਾਨੂੰ ਸਾਰੇ ਕਮਰਿਆਂ ਦੇ ਵਿੱਚ ਲੱਗਿਆ ਹੋਇਆ ਮਿਲ ਜੂਗਾ ਤੇ ਅਟੈਚ ਬਾਥਰੂਮ ਆ ਜਿਹੜਾ ਉਹ ਵੀ ਮਿਲ ਜੂਗਾ। ਬਾਥਰੂਮ ਦੇ ਵਿੱਚ ਕੰਮ ਫਿਲਹਾਲ ਸਾਰਿਆਂ ਦੇ ਰਹਿੰਦਾ ਆ, ਉਹ ਸਾਰਾ ਕੰਮ ਇਹ ਕਰਵਾ ਕੇ ਦੇਣਗੇ ਜੋ ਵੀ ਕੰਮ ਰਹਿੰਦਾ ਆ। ਤੇ ਨਾਲੇ ਇੱਧਰ ਆ ਜਾਂਦਾ ਦੂਜਾ ਰੂਮ। ਦੂਜਾ ਰੂਮ ਵੀ ਤੁਸੀਂ ਚੈੱਕ ਕਰ ਸਕਦੇ ਹੋ, ਵਾਲਪੇਪਰ ਵਗੈਰਾ, ਡਿਜ਼ਾਈਨ ਆ ਜਿਹੜਾ ਦੇਖੋ ਉੱਪਰ ਛੱਤ ਤੇ ਬਹੁਤ ਸੋਹਣਾ ਬਣਿਆ ਹੋਇਆ ਆ। ਕਪਬੋਰਡ ਆ ਜਿਹੜਾ ਤੁਹਾਨੂੰ ਇੱਧਰ ਵੀ ਮਿਲ ਜੂਗਾ ਤੇ ਡਿਜ਼ਾਈਨ ਤੁਹਾਨੂੰ ਸਾਰੇ ਕਮਰਿਆਂ ਦੇ ਵਿੱਚ ਵੱਖੋ ਵੱਖਰੇ ਮਿਲ ਜਾਣਗੇ। ਤੇ ਓਵਰਆਲ ਜਿਹੜਾ ਕੋਠੀ ਦੇ ਵਿੱਚ ਕੰਮ ਹੋਇਆ ਹੋਇਆ ਬਹੁਤ ਵਧੀਆ ਤੇ ਮਾਡਰਨ ਤਰੀਕੇ ਦਾ ਕੀਤਾ ਹੋਇਆ ਸਾਰਾ। ਤੇ ਉੱਪਰ ਵਾਲੀ ਕਿਚਨ ਵੀ ਤੁਸੀਂ ਚੈੱਕ ਕਰ ਸਕਦੇ ਹੋ, ਇਸ ਦੇ ਵਿੱਚ ਵੀ ਬਹੁਤ ਖੁੱਲੀ ਡੁੱਲੀ ਸਪੇਸ ਆ, ਬਹੁਤ ਵਧੀਆ ਤਰੀਕੇ ਦੇ ਨਾਲ ਕਿਚਨ ਬਣਾਇਆ ਹੋਇਆ ਹੈ। ਬਾਕਸ ਵਗੈਰਾ ਇਸ ਦੇ ਵਿੱਚ ਵੀ ਲੱਗੇ ਹੋਏ ਮਿਲ ਜਾਣਗੇ। ਉੱਪਰ ਵੀ ਸਪੇਸ ਮਿਲ ਜਾਂਦੀ ਹੈ ਤੁਹਾਨੂੰ, ਨੀਚੇ ਵੀ ਸਪੇਸ ਮਿਲ ਜਾਂਦੀ ਹੈ। ਬਹੁਤ ਵਧੀਆ ਤਰੀਕੇ ਦੇ ਨਾਲ ਕੀਤਾ ਹੋਇਆ ਸਾਰਾ ਕੰਮ ਕੋਠੀ ਦੇ ਵਿੱਚ। ਤੇ ਨਾਲ ਇੱਧਰ ਆ ਜਾਂਦਾ back side area. Back side area ਵੀ ਤੁਸੀਂ ਦੇਖ ਸਕਦੇ ਹੋ ਪੂਰਾ ਖੁੱਲਾ ਡੁੱਲਾ ਆ। ਤੇ ਜੇ ਤੁਸੀਂ ਵੀ ਆਪਣਾ ਘਰ ਲੈਣ ਬਾਰੇ ਸੋਚ ਰਹੇ ਹੋ ਤਾਂ ਇਹ ਕੋਠੀ ਤੁਹਾਡੇ ਵਾਸਤੇ ਹੋ ਸਕਦੀ ਹੈ। ਬਹੁਤ ਸੋਹਣੀ ਤੇ ਮਾਡਰਨ ਤਰੀਕੇ ਦੀ ਕੋਠੀ ਬਣਾਈ ਹੋਈ ਆ ਸਾਰੀ ਇਹ। ਬਾਕੀ ਜੇਕਰ ਇਸ ਕੋਠੀ ਦੀ ਲੋਕੇਸ਼ਨ ਦੀ ਗੱਲ ਕਰੀਏ ਤਾਂ ਪਟਿਆਲੇ ਦੇ ਵਿੱਚ ਪ੍ਰੋਫੈਸਰ ਕਲੋਨੀ ਪੈਂਦੀ ਹੈ, ਉੱਥੇ ਤੁਹਾਨੂੰ ਕੋਠੀ ਦੇਖਣ ਨੂੰ ਮਿਲ ਜੂਗੀ ਇਹ। ਤੇ ਜੇਕਰ ਕੋਠੀ ਦੇ ਰੇਟ ਦੀ ਗੱਲ ਕਰੀਏ ਤਾਂ ਛਿਆਹਠ ਲੱਖ ਰੁਪਏ ਇਸ ਦੀ ਡਿਮਾਂਡ ਆ ਤੇ ਬਾਕੀ ਮੌਕੇ ਦੇ ਉੱਪਰ ਮਾਣ ਤਾਣ ਹੋ ਜਾਊਗਾ। ਤੇ ਜੇ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਇਨਕੁਆਇਰੀ ਲੈਣੀ ਹੈ ਤਾਂ ਸਕਰੀਨ ਦੇ ਉੱਪਰ ਬਾਈ ਦਾ ਨੰਬਰ ਦਿੱਤਾ ਹੋਇਆ, ਤੁਸੀਂ ਇਹਨਾਂ ਨੂੰ ਕਾਲ ਕਰਕੇ ਕੋਈ ਵੀ ਇਨਕੁਆਇਰੀ ਲੈ ਸਕਦੇ ਹੋ। ਤੇ ਇਦਾਂ ਦੀ ਹੋਰ ਵੀਡੀਓ ਦੇਖਣ ਦੇ ਲਈ ਤੁਸੀਂ ਮੈਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।